ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, Akali Dal ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ Vipan Sood Kaka, ਜਿਸ ਤੋਂ ਬਾਅਦ ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ, ਮੋਦੀ ਸਰਕਾਰ ਦੀਆਂ ਨੀਤੀਆਂ ਕਾਰਨ ਮੁੜ ਤੋਂ ਆਪਣੀ ਮਾਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। Akali Dal ਨਾਲ ਨਹੀਂ ਕੀਤਾ ਕੋਈ ਵੀ ਧੋਖਾ ਅਤੇ ਵਪਾਰੀਆਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਇਹ ਗੱਲ ਹੈ ਜਿਹੜੀ ਆਖੀ ਗਈ ਹੈ।
ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਘਰ ਵਾਪਸੀ ਕੀਤੀ ਹੈ। ਅੱਜ ਐਸ ਐਸ ਖੁਰਾਨਾ ਜੀ ਨੇ ਸਾਰੇ ਵਪਾਰੀ, ਸਾਰੇ ਸ਼ਹਿਰ ਦੇ ਵਪਾਰੀ ਇਕੱਠੇ ਕੀਤੇ ਤੇ ਮੇਰਾ ਮਾਨ ਸਨਮਾਨ ਕੀਤਾ। ਮੈਂ ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਬਾਕੀ ਅੱਗੇ ਜਿਹੜੇ ਹੈਗੇ ਆ ਵਿਚਾਰ, ਜਿੱਦਾਂ ਮੋਦੀ ਸਾਹਿਬ ਨੇ ਜੋ ਦੇਸ਼ ਲਈ ਕੀਤਾ ਜਾਂ ਵਰਲਡ ਵਾਈਜ਼ ਜੋ ਹਿੰਦੁਸਤਾਨ ਦਾ ਨਾਮ ਬਣਾਇਆ, ਅਸੀਂ ਵੀ ਚਾਹਾਂਗੇ ਸੇਵਾ ਕਰਕੇ ਉਹਨਾਂ ਨਾਲ ਉਹਨਾਂ ਦੇ ਸਹਿਯੋਗ ਕਰੀਏ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਬੰਦਾ ਇੱਥੋਂ ਜਿਤਾ ਕੇ ਭੇਜੀਏ ਤਾਂ ਜੋ ਹੋਰ ਹਿੰਦੁਸਤਾਨ ਨੂੰ ਮਜ਼ਬੂਤ ਬਣਾ ਸਕੇ। ਮੈਂ ਆਪ ਮਨਾ ਕਰਕੇ ਆਇਆ ਕਿਉਂਕਿ ਸਾਡਾ ਸਮਾਜ ਸਾਰਾ ਜਦੋਂ ਦੇਖ ਕੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਦੀ ਹਿੰਦੁਸਤਾਨ ਦੇ ਪ੍ਰਤੀ ਕੰਮ ਕੀਤੇ ਜਿਹੜੇ ਆ, ਉਹਨਾਂ ਨੂੰ ਦੇਖਦੇ ਹੋਏ ਮੈਂ ਉਹ ਛੱਡ ਕੇ ਆਇਆ। ਮੈਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।